ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਅਸੀਂ ਬਸੰਤ ਪੰਚਮੀ ਤੇ ਆਏ ਹੋਏ ਹਾਂ ਪਟਿਆਲੇ ਤੇ ਇਹ ਮਾਰਨਿੰਗ ਦਾ ਟਾਈਮ ਆ, ਬਿਲਕੁਲ ਅੰਮ੍ਰਿਤ ਵੇਲੇ ਦਾ।
ਬੰਗੇ ਭੰਗੀ ਸਰੂਪੇ ਨੰਗੀ ਨਾਮੇ ਤੇ ਭੰਗੀ ਕਾਲੇ ਨੰਗੀ ਕਾਮੇ ਏਕ ਸ੍ਰੀ ਛੰਦ।
ਟਾਈਮ 4 ਵੱਜ ਗਏ।
4 ਵਜੇ।
ਆਪਾਂ ਕਿੰਨੇ ਵਜੇ ਚੱਲੇ ਸੀ ਲੁਧਿਆਣੇ ਤੋਂ?
1 ਵਜੇ।
ਰਾਤ ਦੇ 1 ਵਜੇ, ਰਾਤ ਦੇ 1 ਵਜੇ ਚੱਲੇ ਹਨਾ। 2 ਘੰਟੇ ਦੇ ਇੱਥੇ ਪਹੁੰਚ ਗਏ ਨਾ। ਧੁੰਦ ਬਹੁਤ ਜ਼ਿਆਦਾ ਸੀਗੀ।
ਕਰਮੰ ਭਰਮੰ ਗੰਜੇ ਲੇਖੇ ਭੁਜੰਗ ਪ੍ਰਯਾਤ ਛੰਦ।
ਚਲੋ ਆ ਜਾ ਹਰਸ਼, ਬਸ ਮਾੜਾ ਜਿਹਾ ਕਰ ਲਈਏ ਏਦਾਂ ਹੀ, ਆ ਜਾ।
ਨਮਸਤੁ ਪ੍ਰਣਾਮੇ ਸਮਸਤ ਪ੍ਰਣਾਸੇ ਗੰਜਲੋ ਨਾਮੇ ਸਮਸਤ ਨਿਵਾਸੇ ਨਿਕਾਮੰ ਲਿਖੂਤੇ ਸਮਸਤ ਸਰੂਪੇ ਕਲਮੰ।
ਗੱਡੀ ਘਰ ਚ ਜਮਾ ਕਰਾ ਦੇ, ਮੈਂ ਦੇਖ ਲੈ ਕੇ।
ਨਹੀਂ, ਇਹ ਉੱਦਾਂ ਰੱਖੇ ਹੋਏ ਆ ਹਰਸ਼, ਇੱਥੇ ਜਮਾ ਨਹੀਂ ਕਰਾਉਂਦੇ ਹੈਗੇ, ਬਾਹਰ ਕਰਾਉਣੇ ਪੈਣੇ ਮੈਨੂੰ ਲੱਗਦਾ ਆਪਾਂ ਨੂੰ।
ਕੋਈ ਨਹੀਂ, ਬਾਹਰ ਚੱਲ।
ਹਾਂ, ਪਾਪਾ ਕਹਿੰਦੇ ਬਾਹਰ ਕਰਾਇਓ। ਆ ਜਾ, ਪਹਿਲਾਂ ਮੱਥਾ ਟੇਕ ਲਈ।
ਤੁਸੀਂ ਟੇਕ ਲਓ ਮੱਥਾ ਆਪਣਾ।
ਲਾਈਨ ਦੇਖੋ ਲਾਈਨ। ਮੈਂ ਤਾਂ ਕਹਿੰਦੀ ਇਹਦੇ ਵਿੱਚ ਹੀ ਪਾ ਲਾ, ਆਈਂ ਰੱਖ ਲੈ ਬੈਗ, ਐਂ ਕੀ ਹੁੰਦਾ ਹੈਗਾ।
ਨਹੀਂ।
ਲਾਈਨਾਂ ਦੇਖੋ ਹੁਣੀ ਸ਼ੁਰੂ ਹੋ ਗਈਆਂ, 4 ਵਜੇ ਆ ਹਜੇ, ਲਾਈਨਾਂ ਕਿੰਨੀਆਂ ਹੋ ਗਈਆਂ ਸ਼ੁਰੂ ਇੱਥੋਂ।
ਹਾਂਜੀ, ਦੇਖੋ ਮਾਰਨਿੰਗ ਦੇ ਹਜੇ 4 ਹੀ ਵੱਜੇ ਆ ਤੇ ਇੱਥੇ ਲਾਈਨਾਂ ਦੇਖੋ ਕਿੰਨੀਆਂ ਲੰਬੀਆਂ ਸ਼ੁਰੂ ਹੋ ਗਈਆਂ ਤੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀਗੀ ਇੱਥੇ। ਮਾਰਨਿੰਗ ਦੇ 4 ਵਜੇ ਵੀ ਸਾਨੂੰ ਇਹ ਲੱਗਦਾ ਸੀਗਾ ਕਿ ਚਲੋ ਅਸੀਂ ਜਲਦੀ ਜਾ ਕੇ ਮੱਥਾ ਟੇਕ ਲਵਾਂਗੇ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਸੰਗਤ ਹੈਗੀ ਹੈ ਉਹ ਬਹੁਤ ਜ਼ਿਆਦਾ ਆਈ ਹੋਈ ਸੀਗੀ। ਜਦੋਂ ਕਿ ਅਸੀਂ ਰਾਤ ਦੇ 1 ਵਜੇ ਚੱਲੇ ਲੁਧਿਆਣੇ ਤੋਂ ਔਰ ਅਸੀਂ ਪਹੁੰਚ ਗਏ ਸੀਗੇ 3-4 ਵਜੇ। ਤੇ ਫਿਰ ਉਸ ਤੋਂ ਬਾਅਦ ਇਸ਼ਨਾਨ ਵਗੈਰਾ ਕਰਕੇ ਅਸੀਂ ਤੇ ਦੇਗ ਵਗੈਰਾ ਕਰਵਾ ਕੇ ਫਿਰ ਦਰਸ਼ਨਾਂ ਲਈ ਅਸੀਂ ਅੱਗੇ ਗਏ, ਹੈ ਨਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਆਈ ਹੋਈ ਹੈ ਇੱਥੇ। ਅਸੀਂ ਹਰ ਸਾਲ ਹੀ ਇੱਥੇ ਬਸੰਤ ਪੰਚਮੀ 'ਤੇ ਆਉਂਦੇ ਹੀ ਆਉਂਦੇ ਆਂਗੇ ਤੇ ਭਾਵੇਂ ਮਤਲਬ ਮਾਰਨਿੰਗ ਦੇ ਵਿੱਚ ਆਈਏ, ਭਾਵੇਂ ਦੁਪਹਿਰੇ ਆਈਏ, ਹੈ ਨਾ। ਦੁਪਹਿਰੇ ਜਿਹੜਾ ਹੁੰਦਾ ਰਸ਼ ਬਹੁਤ ਜ਼ਿਆਦਾ ਹੁੰਦਾ ਇੱਥੇ ਤੇ ਇਸੇ ਲਈ ਅਸੀਂ ਮਾਰਨਿੰਗ ਦੇ ਵਿੱਚ ਚੱਲੇ, ਮਤਲਬ ਰਾਤ ਨੂੰ 1 ਵਜੇ ਚੱਲੇ ਅਸੀਂ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਬਸੰਤ ਪੰਚਮੀ ਕਰਕੇ ਕਿੰਨਾ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਉਹ ਸਜਾਵਟ ਕੀਤੀ ਹੋਈ ਹੈਗੀ, ਹੈ ਨਾ। ਤੇ ਬਾਬਾ ਜੀ ਦੇ ਘਰ ਰੌਣਕਾਂ ਲੱਗੀਆਂ ਹੋਈਆਂ ਨੇਗੀਆਂ ਪੂਰੀਆਂ ਤੇ ਦਰਸ਼ਨ ਕਰਨ ਵਾਸਤੇ ਕਿੰਨੀ ਸੰਗਤ ਜਿਹੜੀ ਹੈਗੀ ਆ ਉਹ ਲਾਈਨਾਂ ਦੇ ਵਿੱਚ ਲੱਗੀ ਹੋਈ ਹੈਗੀ।
ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਇਤਨੀ ਜਨਮ ਜੁਆ ਹਰਿਆ ਤਿਸਨਾ ਵੱਡਾ ਰੋਗ ਲੱਗਾ ਮਰਨ ਮਨ ਵਸਾਰਿਆ। ਜਾ ਤੂੰ ਜਗ ਮੈਂ ਆਇਆ, ਜਿਨ ਹਰ
ਤੇ ਇੱਧਰ ਦੇਖੋ ਬਾਬਾ ਜੀ ਦੀ ਪਾਲਕੀ ਸਾਹਿਬ ਲੈ ਕੇ ਆ ਰਹੇ ਸੀਗੇ ਸਿੰਘ, ਤੇ ਸਾਨੂੰ ਬੜੇ ਹੀ ਸੋਹਣੇ ਦਰਸ਼ਨ ਹੋਏ ਬਾਬਾ ਜੀ ਦੇ ਪਾਲਕੀ ਸਾਹਿਬ ਦੇ। ਤੇ ਇਹ ਬਹੁਤ ਹੀ ਸੋਹਣਾ ਜਿਹੜਾ ਨਜ਼ਾਰਾ ਸੀਗਾ ਮਾਰਨਿੰਗ ਦੇ 4 ਵਜੇ ਦਾ, ਹੈ ਨਾ। ਜਦੋਂ ਆਪਾਂ ਜਾਂਦੇ ਹਾਂ ਤਾਂ ਜੇ ਆਪਾਂ ਮਾਰਨਿੰਗ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਦਰਸ਼ਨ ਜਿਹੜੇ ਹੈਗੇ ਨੇ ਉਹ ਬਹੁਤ ਹੀ ਸੋਹਣੇ ਹੁੰਦੇ ਨੇ। ਵੈਸੇ ਤਾਂ ਚਲੋ ਸਾਰਾ ਦਿਨ ਹੀ ਬਾਬਾ ਜੀ ਦੇ ਦਰਸ਼ਨ ਜਿਹੜੇ ਹੈਗੇ ਨੇ ਉਹ ਬਹੁਤ ਵਧੀਆ ਹੁੰਦੇ ਨੇਗੇ, ਪਰ ਜਿਹੜਾ ਮਾਰਨਿੰਗ ਦੇ ਵਿੱਚ ਨਜ਼ਾਰਾ ਹੁੰਦਾ ਅੰਮ੍ਰਿਤ ਵੇਲੇ ਦਾ, ਹੈ ਨਾ, ਉਹ ਬਹੁਤ ਹੀ ਮਤਲਬ ਇੱਕ ਤਰ੍ਹਾਂ ਨਾਲ ਅਦਭੁਤ ਹੁੰਦਾ, ਹੈ ਨਾ, ਮਨ ਨੂੰ ਸਕੂਨ ਦੇਣ ਵਾਲਾ ਹੁੰਦਾ ਗਾ। ਇਸ ਲਈ ਅਸੀਂ ਸੋਚਿਆ ਸੀਗਾ ਕਿ ਅਸੀਂ ਮਾਰਨਿੰਗ ਦੇ ਵਿੱਚ ਜਾ ਕੇ ਹੀ ਜਿਹੜੇ ਦਰਸ਼ਨ ਨੇਗੇ ਉਹ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਦਰਸ਼ਨ ਜਿਹੜੇ ਬਾਬਾ ਜੀ ਦੇ ਸਾਨੂੰ ਹੋਏ ਉਹ।
ਚੱਲ ਬਸ ਪੁੱਤ, ਦਰਸ਼ਨ ਕਰ
ਤੇ ਇੱਧਰ ਤੁਸੀਂ ਦੇਖੋ ਕਿੰਨੀ ਸੋਹਣੀ ਆਤਿਸ਼ਬਾਜ਼ੀ ਜਿਹੜੀ ਹੈਗੀ ਆ ਉਹ ਕਰ ਰਹੇ ਨੇ ਬਸੰਤ ਪੰਚਮੀ ਕਰਕੇ, ਹੈ ਨਾ। ਬਹੁਤ ਹੀ ਸੋਹਣਾ ਜਿਹੜਾ ਇਹ ਨਜ਼ਾਰਾ ਸੀਗਾ ਅੰਮ੍ਰਿਤ ਵੇਲੇ ਦਾ। ਤੇ ਮਨ ਜਿਹੜਾ ਹੈਗਾ ਸੀ ਬਹੁਤ ਹੀ ਮਤਲਬ ਸ਼ਾਂਤੀ ਨਾਲ ਜਿਹੜਾ ਇਹ ਨਜ਼ਾਰਾ ਹੈਗਾ ਜਿਹੜਾ ਦੇਖ ਰਿਹਾ ਸੀਗਾ, ਬਹੁਤ ਹੀ ਖੁਸ਼ੀ ਮਿਲ ਰਹੀ ਸੀ ਇਹ ਨਜ਼ਾਰੇ ਨੂੰ ਦੇਖ ਕੇ। ਤੇ ਇੱਥੇ ਥਾਂ ਥਾਂ 'ਤੇ ਜਿਹੜੇ ਹੈਗੇ ਸੀ ਉਹ ਲੰਗਰ ਲੱਗੇ ਹੋਏ ਸੀਗੇ, ਹੈ ਨਾ। ਮਾਰਨਿੰਗ ਦੇ ਵਿੱਚ ਦੇਖ ਲਓ 4 ਵਜੇ ਹੀ ਲੰਗਰ ਜਿਹੜੇ ਹੈਗੇ ਸੀ ਉਹ ਸ਼ੁਰੂ ਹੋ ਰਹੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਸਾਡੀ ਵਾਪਸੀ ਸੀਗੀ, ਹੈ ਨਾ, ਸਾਨੂੰ ਰਸਤਾ ਜਿਹੜਾ ਹੈਗਾ ਉਹ ਪਤਾ ਨਹੀਂ ਲੱਗ ਰਿਹਾ ਸੀਗਾ।
ਹਜੇ ਵੀ ਹਨੇਰਾ ਹੀ ਪਿਆ ਹਨਾ।
ਫਿਰ ਇੱਥੇ ਪੁਲਿਸ ਵਾਲਿਆਂ ਦਾ ਨਾਕਾ ਲੱਗਿਆ ਹੋਇਆ ਸੀਗਾ, ਫਿਰ ਅਸੀਂ ਉਹਨਾਂ ਕੋਲੋਂ ਜਿਹੜਾ ਹੈਗਾ ਸੀ ਉਹ ਰਸਤਾ ਪੁੱਛਿਆ, ਹੈ ਨਾ, ਕਿਉਂਕਿ ਇੱਕ ਨਵੇਂ ਸ਼ਹਿਰ ਦੇ ਵਿੱਚ ਆ ਕੇ ਜਿਹੜਾ ਰਸਤਾ ਵਗੈਰਾ ਹੈਗਾ ਉਹ ਆਪਾਂ ਨੂੰ ਥੋੜ੍ਹਾ ਜਿਹਾ
ਤੈਨੂੰ ਠੰਡ ਲੱਗੀ ਪਾਣੀ ਨਾਲ? ਇੱਕ ਵਾਰ ਜੀ ਲੱਗਿਆ ਹਨਾ।
ਭਾਈ ਟੈਂਪਲ ਜਾਣਾ,
ਪਤਾ ਨਹੀਂ ਲੱਗਦਾ ਹੁੰਦਾ।
ਕਿਵੇਂ ਲੱਗਿਆ ਸਰੋਵਰ ਦਾ ਪਾਣੀ ਬਾਈ ਜੀ?
ਮਾਤਾ ਦੇ ਟੈਂਪਲ ਜਾਣਾ, ਕਾਲੀ ਮਾਤਾ ਦੇ ਟੈਂਪਲ ਜਾਣਾ।
ਬਹੁਤ ਠੀਕ, ਮਤਲਬ ਉਹ ਸੀ, ਇੰਨੀ ਠੰਡ ਨਹੀਂ ਲੱਗੀ ਆਪਾਂ ਨੂੰ।
ਸਿੱਧਾ ਕੱਢ, ਸਿੱਧਾ ਲੰਘ ਜੂ, ਮੈਨੂੰ ਪਤਾ ਨਹੀਂ, ਬਾਹਰੋਂ ਆਇਆ। ਹਾਂਜੀ,
ਹਨੇਰਾ ਹਜੇ ਵੀ ਪਿਆ ਦੇ ਲੈ, ਹਜੇ ਵੀ ਕੋਈ ਉਹ ਨਹੀਂ ਹੋਇਆ ਹਨਾ।
ਅੱਛਾ ਜੀ, ਠੀਕ ਹੈ ਜੀ,
ਹਨੇਰਾ ਆਪਾਂ ਚਾਨਣ
ਸਰਦੀ
ਠੀਕ ਹੈ ਜੀ,
ਕਰ ਦਿੰਦੇ 2 ਮਿੰਟ ਚ ਹੋ ਗਿਆ।
ਸਰਦੀਆਂ ਦੇ ਵਿੱਚ ਤਾਂ ਏਦਾਂ ਹੀ ਹੁੰਦਾ ਹੈ।
ਠੀਕ ਹੈ,
ਵੈਸੇ ਆਹ ਠੀਕ ਸੀ, ਆਪਾਂ ਇਹੋ ਜਿਹੇ ਮੌਸਮ 'ਚ ਮਤਲਬ ਇਦਾਂ ਦੇ ਟਾਈਮ 'ਚ ਆ ਗਏ ਹਨਾ, ਮੱਥਾ ਟੇਕ ਕੇ ਤਾਂ ਇਦਾਂ ਦੇ ਟਾਈਮ 'ਚ।
ਠੀਕ ਹੈ।
ਇਹ ਹਾਂ ਵੀ ਅਸੀਂ ਆਏ ਆ ਸਾਜਰੇ,
ਦੇਖ ਲਓ ਕਿੰਨੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗ ਗਈਆਂ ਸੀ ਹਰਸ਼।
ਆਪਾਂ 2 ਵਜੇ ਦੇ ਕਰੀਬ ਪਹੁੰਚ ਗਏ ਸੀ।
ਆਪਾਂ
ਆ ਸਾਰੀ ਪਾਰਕਿੰਗ, ਸਾਰੀ ਪਾਰਕਿੰਗ ਭਰ
ਆਪਾਂ ਇਸ਼ਨਾਨ ਕਰ ਲਿਆ, 5 ਵਜੇ, 5 ਵੱਜ ਗਏ ਨੇ, ਆਪਾਂ ਫ੍ਰੀ ਹੋ ਚੁੱਕੇ।
2 ਵਜੇ ਥੋੜੀ, ਆਪਾਂ 1 ਵਜੇ ਚੱਲੇ ਸੀ ਹਨਾ ਲੁਧਿਆਣੇ ਤੋਂ।
ਉਹ ਹਾਂ, 1 ਵਜੇ ਚੱਲੇ ਸੀ,
ਜੇ ਆਪਾਂ ਥੋੜਾ ਜਿਹਾ ਵੀ ਲੇਟ ਹੋ ਜਾਂਦੇ ਨਾ, ਫੇਰ ਨਹੀਂ ਆਪਣੇ ਤੋਂ, ਫੇਰ ਤਾਂ ਆਪਾਂ ਲਾਈਨਾਂ 'ਚ
1.5 ਘੰਟੇ ਚ ਆਪਾਂ ਆ ਗਏ।
ਅੱਧਾ ਘੰਟਾ ਲੇਟ ਹੋ ਜਾਂਦਾ ਆਪਾਂ ਨੂੰ ਮੱਥਾ ਟੇਕਣ ਨੂੰ, 1.5 ਘੰਟਾ 2 ਘੰਟੇ ਲੇਟ ਹੋ ਜਾਂਦੇ।
ਫਸ ਜਾਣੇ ਸੀ। ਹੁਣ ਦੇਖ ਲਓ ਬਾਹਰ ਤੱਕ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਇੰਨਾ ਜ਼ਿਆਦਾ ਰਸ਼ ਪੈ ਗਿਆ ਸੀਗਾ ਹਨਾ।
ਹੁਣ ਵੀ ਦੇਖ ਲਓ, ਹਜੇ ਵੀ ਹਨੇਰਾ ਹੀ ਪਿਆ।
ਨਹੀਂ, ਤਾਂ 7 ਵਜੇ ਦਿਨ ਚੜਦਾ ਹੁੰਦਾ ਹੁੰਦਾ। ਹਨੇਰਾ ਤਾਂ ਪੈਣਾ ਹੀ ਹੈ।
ਵਧੀਆ ਵੈਸੇ ਆ ਸ਼ਾਂਤੀ ਜਿਹੀ ਮੌਸਮ ਹੈ ਨਾ।
5:30 ਹੋਏ ਹਜੇ।
ਆਪਾਂ 1 ਵਜੇ ਚੱਲੇ ਸੀ ਨਾ। ਗੱਡੀ ਦਾ ਸ਼ੀਸ਼ਾ ਖੁੱਲਾ, ਕੋਈ ਹਵਾ ਆਈ ਜਾਂਦੀ ਆ। ਤੇਰਾ ਮੂੰਹ ਤਾਂ ਦਿਖਦਾ ਹੀ ਨਹੀਂ ਹੈਗਾ।
ਹੁਣ ਦਿਖਿਆ ਨਾ, ਪਈ ਨਾ ਫਲੈਸ਼ ਗੱਡੀ ਦੀ।
ਹਾਂ ਹਾਂ। ਅਸੀਂ ਰਸਤਾ ਜਿਹੜਾ ਹੈਗਾ ਸੀ ਉਹ ਸਾਨੂੰ ਫੇਰ ਨਹੀਂ ਪਤਾ ਲੱਗ ਰਿਹਾ ਸੀਗਾ ਤੇ ਹਰਸ਼ ਦੇ ਪਾਪਾ ਕਹਿੰਦੇ ਜੇ ਗੱਡੀ ਦੇ ਵਿੱਚ ਬੈਠੇ ਬੈਠੇ ਪੁੱਛਾਂਗੇ ਨਾ ਰਸਤਾ ਪੁਲਿਸ ਵਾਲਿਆਂ ਤੋਂ ਤਾਂ ਉਹਨਾਂ ਨੂੰ ਲੱਗਣਾ ਗਾ ਕਿ ਇਹ ਤਾਂ ਜ਼ਿਆਦਾ ਹੀ ਮਤਲਬ ਇਹਨਾਂ 'ਚ ਈਗੋ ਹੈਗੀ ਆ।
ਤੁਹਾਨੂੰ ਪਤਾ ਵੀ ਨਹੀਂ ਨਾ।
ਇਸੇ ਲਈ ਉਹ ਬਾਹਰ ਨਿਕਲ ਕੇ ਰਸਤਾ ਜਿਹੜਾ ਹੈਗਾ ਉਹ ਪੁੱਛਣ ਲਈ ਗਏ ਤਾਂ ਕਿ ਉਹ ਚੰਗੀ ਤਰ੍ਹਾਂ ਸਾਨੂੰ ਰਸਤਾ ਜਿਹੜਾ ਹੈਗਾ ਉਹ ਸਮਝਾ ਸਕਣ। ਕੀ ਕਹਿੰਦੇ
ਕਹਿੰਦਾ ਲੱਗ ਗਿਆ ਪਤਾ ਰਸਤਾ, ਹੋਰ ਕਿਹਨੂੰ ਪੁੱਛੀਏ ਹੁਣ, ਖੜੀ ਹੋਈ ਹੈ।
ਹੈ? ਕੀ ਕਹਿੰਦੇ?
ਉਹ ਹੱਸ ਕੇ ਮੈਨੂੰ ਕਹਿੰਦਾ, ਲੱਗ ਗਿਆ ਰਾਹ ਪਤਾ। ਮੈਂ ਕਿਹਾ ਹੋਰ ਕਿਹਨੂੰ ਪੁੱਛੀਏ ਹੁਣ।
ਕੌਣ ਕਹਿੰਦਾ?
ਉਹ ਪਜੈਰੋ ਵਾਲਾ।
ਰੱਖੂਗਾ ਕਹਿੰਦਾ ਮੇਰੇ, ਮੈਂ ਕਹਿੰਦਾ ਮੇਰੇ ਪ੍ਰਸ਼ਾਦ ਲੈ ਲੈ ਮੇਥੋਂ।
ਬੋਤਲ ਲੈ ਲਓ ਬੋਤਲ।
ਹੈਂ, ਅੱਗੇ ਤੋਂ ਲੈ ਆਓ ਫਿਰ।